ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ ਤੇ ਤੁਸੀਂ ਜੁੜੇ ਹੋ ਧਰਮਿੰਦਰ ਘਾਰੂ ਪੇਜ ਤੇ। ਸੋ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਆਪਾਂ ਜੈ ਦੁਰਗਾ ਪ੍ਰਾਚੀਨ ਮਾਈਸਰ ਮੰਦਿਰ ਦਾ ਜਿਹੜਾ ਪਿਛਲੇ ਹਿੱਸੇ ਵਾਲਾ ਗੇਟ ਹੈ, ਉਹ ਲਗਭਗ 1.5 ਮਹੀਨੇ ਤੋਂ ਲਗਾਤਾਰ ਬਣਾ ਰਹੇ ਹਾਂ, ਜਿਹਦੀ ਹੁਣ ਤੱਕ ਉਚਾਈ ਜੇ ਆਪਾਂ ਗੱਲ ਕਰੀਏ ਇਹਦੀ ਚੌੜਾਈ ਦੀ, 11 ਬਾਈ 16 ਫੁੱਟ ਦਾ ਇਹ ਬਣ ਚੁੱਕਿਆ। ਤੇ ਇਸੇ ਗੇਟ ਦੇ ਉੱਪਰ, ਮੰਦਿਰ ਦੇ ਉੱਪਰ ਪਾਲਕੀ ਸਾਹਿਬ ਦਾ ਜਿਹੜਾ ਕੰਮ ਹੈ, ਦੇਖੋ ਤੁਸੀਂ, ਮਿਸਤਰੀ ਬਚਿੱਤਰ ਸਿੰਘ ਜੀ ਬਣਾ ਰਹੇ ਨੇ। ਸੋ ਪਾਲਕੀ ਬਣਨ ਉਪਰੰਤ ਇਹਦੀ ਜਿਹੜੀ ਹੈ ਬਾਕੀ ਰੂਪਰੇਖਾ ਤਿਆਰ ਕਰਾਂਗੇ। ਸੋ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਵਿਸ਼ਾਲ ਗੇਟ ਦੇ ਉੱਪਰ ਦੋ ਸ਼ੇਰਾਂ ਦੀ ਜੋੜੀ ਵੀ ਲਗਾਈ ਜਾ ਰਹੀ ਹੈ। ਸੋ ਆਪਾਂ ਇਹ ਆਪਣੇ ਆਪ 'ਚ ਇੱਕ ਵਿਲੱਖਣ ਕਿਸਮ ਦਾ ਜਿਹੜਾ ਗੇਟ ਬਣਾਉਣ ਜਾ ਰਹੇ ਹਾਂ। ਸੋ ਲਗਾਤਾਰ ਲੱਗੇ ਹੋਏ ਹਾਂ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਮੰਦਰ ਦੇ ਪ੍ਰਧਾਨ ਸ਼੍ਰੀ ਦੀਵਾਨ ਚੰਦ ਗਰਗ ਜੀ ਤੇ ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ, ਪਿਛਲੇ ਲੰਬੇ ਸਮੇਂ ਤੋਂ ਮੈਨੂੰ ਇਸ ਮੰਦਰ ਦੇ ਵਿੱਚ ਸੇਵਾ ਕਰਦਿਆਂ ਹੋ ਗਿਆ। ਸੋ ਜਦੋਂ ਵੀ ਕਿਤੇ ਮੌਕਾ ਮਿਲਦਾ, ਆਪਾਂ ਕੋਈ ਨਾ ਕੋਈ ਚੀਜ਼ ਇੱਥੇ ਬਣਾਉਣੇ ਆ। ਜਿਵੇਂ ਕਿ ਇੱਥੇ ਪਹਿਲਾਂ ਆਪਾਂ ਸ਼ਨੀ ਮੰਦਰ ਬਣਾਇਆ, ਫਿਰ 65 ਫੁੱਟ ਉੱਚਾ ਗੁੰਮਟ ਵੀ ਇੱਥੇ ਮੰਦਰ ਦੇ ਵਿੱਚ ਮਿਸਤਰੀ ਬਚਿੱਤਰ ਸਿੰਘ ਜੀ ਨੇ ਬਣਾਇਆ। ਸੋ ਸਾਡੇ ਪੱਕੇ ਮਿਸਤਰੀ ਹੈ, ਲਗਾਤਾਰ ਸਾਡੇ ਨਾਲ ਪਿਛਲੇ 30-40 ਸਾਲਾਂ ਤੋਂ ਲਗਾਤਾਰ ਸਾਡੇ ਨਾਲ ਚੱਲ ਰਹੇ ਨੇ। ਸੋ ਬਹੁਤ ਹੀ ਅਤੀ ਸੁੰਦਰ ਤੇ ਪੁਰਾਤਨ ਮੰਦਰਾਂ ਦੇ ਜਿਵੇਂ ਗੇਟ ਹੁੰਦੇ ਨੇ, ਉਹ ਗੇਟ ਬਣਾਉਣ ਜਾ ਰਹੇ ਹਾਂ ਆਪਾਂ। ਤੁਸੀਂ ਦੇਖ ਰਹੇ ਹੋ ਮਿਸਤਰੀ ਬਚਿੱਤਰ ਸਿੰਘ ਜੀ ਆਪਣੀ ਕਲਾਕ੍ਰਿਤੀ ਨਾਲ ਇਸ ਗੇਟ ਨੂੰ ਚਾਰ ਚੰਨ ਲਾ ਰਹੇ ਨੇ। ਤੇ ਆਉਂਦੇ ਕੁਝ ਦਿਨਾਂ ਦੇ ਵਿੱਚ ਆਪਾਂ ਜਦੋਂ ਇਹ ਗੇਟ ਬਣ ਕੇ ਤਿਆਰ ਹੋ ਗਿਆ, ਇਹਦੇ ਉੱਪਰ ਦੋ ਮਾਰਬਲ ਦੇ ਜਿਹੜੇ ਗੇਟ, ਮਾਰਬਲ ਦੇ ਸ਼ੇਰ ਨੇ, ਉਹ ਲਗਾਉਣੇ ਨੇ। ਔਰ ਇਸੇ ਗੇਟ ਦੇ ਉੱਪਰ 11 ਬਾਈ 16 ਫੁੱਟ ਉੱਚਾ ਅਤੀ ਸੁੰਦਰ ਵਿਸ਼ਾਲ ਗੇਟ ਵੀ ਲਗਾਵਾਂਗੇ, ਜਿਹਦੀ ਲੁੱਕ ਪੁਰਾਤਨ ਦਿੱਖ ਵਾਲੀ ਹੋਊਗੀ। ਆਪਾਂ ਬਹੁਤ ਸੁੰਦਰ ਗੇਟ ਬਣਾਉਣ ਦੇ ਲਈ ਵੱਖ-ਵੱਖ ਥਾਵਾਂ 'ਤੇ ਪਿਛਲੇ ਕਈ ਦਿਨਾਂ ਤੋਂ ਸੰਪਰਕ ਸਾਧ ਰਹੇ ਹਾਂ, ਜਿਵੇਂ ਕਿ ਪਟਿਆਲਾ ਸਾਈਡ ਹੋ ਗਿਆ, ਰਾਜਸਥਾਨ ਦੇ ਕਈ ਹਿੱਸਿਆਂ 'ਚ ਟਰਾਈ ਕਰ ਰਹੇ ਹਾਂ ਵੀ ਪੁਰਾਤਨ ਦਿੱਖ ਵਾਲਾ ਗੇਟ ਹੈ ਜਿਹੜਾ ਕੌਣ ਵਧੀਆ ਬਣਾ ਸਕਦਾ। ਉਹ ਸਾਰੇ ਅਤੇ ਪਤੇ ਲੈ ਕੇ ਅਸੀਂ ਲੱਗੇ ਪਏ ਹਾਂ। ਸੋ ਸਾਰੇ ਸੱਜਣਾ ਦਾ, ਜਿਵੇਂ ਕਿ ਸਾਡਾ ਬਹੁਤ ਹੀ ਪਿਆਰਾ ਵੀਰ ਸਤਪਾਲ ਅਰੋੜਾ ਅਤੇ ਹੋਰ ਦਾਨੀ ਸੱਜਣ, ਜਿਨ੍ਹਾਂ ਦਾ ਮੈਂ ਅਗਲੀ ਵੀਡੀਓ 'ਚ ਜ਼ਿਕਰ ਕਰਾਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।